ਹਾਂਜੀ ਪੰਜਾਬੀਓ, ਸ਼ਹੀਦ ਬਾਈ ਦੀਪ ਸਿੱਧੂ ਨੇ ਅਕਸਰ ਹੀ ਇੱਕ ਗੱਲ ਕਰਿਆ ਕਰਨੀ, ਜਿਹੜੀ ਅੱਜ ਵੀ ਸੋਸ਼ਲ ਮੀਡੀਆ ਤੇ ਤੁਸੀਂ ਗਾਹੇ ਬਗਾਹੇ ਸੁਣਦੇ ਹੋਵੋਗੇ ਕਿ ਕਲਾ ਵਰਤ ਰਹੀ ਹੈ, ਅਕਾਲ ਪੁਰਖ ਦੀ ਕਲਾ ਵਰਤੂਗੀ। ਜਿਹਨੂੰ ਨਹੀਂ ਯਕੀਨ ਆਉਂਦਾ ਨਾ, ਉਹ ਪ੍ਰਧਾਨ ਮੰਤਰੀ ਬਾਜੇਕਿਆਂ ਵਾਲੇ ਭਗਵੰਤ ਸਿੰਘ ਦੀਆਂ ਪਹਿਲਾਂ ਵਾਲੀਆਂ ਵੀਡੀਓ ਤੇ ਹੁਣ ਵਾਲੀਆਂ ਵੀਡੀਓ ਧਿਆਨ ਨਾਲ ਵੇਖ ਲਿਆ ਜੇ। ਸਰਕਾਰੀ ਤੰਤਰ, ਖੁਫੀਆ ਏਜੰਸੀਆਂ, ਵਿਕਾਊ ਮੀਡੀਆ ਜਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਕੋਈ ਝੂਠੀ ਗੱਲ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਗੁਰੂ ਕਾ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਮੀਡੀਆ ਦੇ ਸਾਹਮਣੇ ਇੱਕ ਅੱਧੀ ਗੱਲ ਕਰਦਾ ਹੈ ਤੇ ਸਰਕਾਰੀ ਤੰਤਰ, ਵਿਕਾਊ ਮੀਡੀਆ ਤੇ ਦੋਵਾਂ ਸਰਕਾਰਾਂ ਦੇ ਪੱਟੀ ਮੇਸ ਕਰਕੇ ਰੱਖ ਦਿੰਦਾ ਹੈ। ਇਹਨੂੰ ਕਹਿੰਦੇ ਆ ਕਲਾ ਵਰਤਣੀ, ਕਲਾ ਵਰਤ ਰਹੀ ਹੈ। ਸ਼ੁਕਰਾਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਗੁਰੂ ਗ੍ਰੰਥ ਸਾਹਿਬ ਦਾ ਤੇ ਉਹਨਾਂ ਸ਼ਹੀਦਾਂ ਸਿੰਘਾਂ ਦਾ, ਜਿਹੜੇ ਆਪਦੇ ਸਿੰਘਾਂ ਤੋਂ ਗੁਪਤ ਪਹਿਰੇ ਦੇ ਵਿੱਚ ਸੇਵਾ ਲੈ ਰਹੇ ਆ। ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।